गांधी ग्राउंड से गुजर रहे थे वहां पर सामने कुत्ता था देखे ने, हमने पीछे से हमारा बच्चे का बुरे हाल हो गया चक्कर आ रहा है इसको घबराहट आ रहा है जरी बाद है गरीब आदमी कुत्ते का आपने ऐसा काम करो पकड़ के ले जाओ हमारा बच्चे लोग उनका बहुत दुखी हो गया है कुत्ते से हमारे बच्चे को, को कोई इलाज कराओ कहा से करेंगे हम गरीब आदमी जब काट लिया तो कुत्ते ने और हमारे बच्चे को इलाज करके दो ठीक करके भाई जी हम गरीब आदमी पहले से हम आते खाते हैं इस तरह बुजार्ड बुजार्ड करते हैं हमारे साथ आया था तो भाजी गांधी दरबान में मेरे साथ ही आया पीछे कार में कुत्ते का कराव में देखे नहीं इसका हम आके बड़ा ये पीछे था उसको कार्डिया करा हम जब देखे था हाँ करा तो भागा फिर कुत्ते यह सेरे सीढ़ीयां सीढ़ीयां जड़े ने मदे ऐसी साढ ਇਹ ਆਏ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਨੇ ਆ ਤੇ ਸਾਨੂੰ ਇੱਥੇ ਆਉਣ ਲੱਗਿਆ ਹੋ ਇੱਕ ਕੁੱਤੇ ਹਵਾਰਾ ਫਿਰਦੇ ਰਹੇ ਤੇ ਉਹ ਕੱਟੀ ਜਾਂਦੇ ਰਹੇ ਉੱਥੇ ਲੋਕਾਂ ਨੂੰ ਤੇ ਅਸੀਂ ਬੜੀ ਵਾਰੀ ਇੱਥੇ ਬਰਬਲੀ ਕਹਾਂ ਕਿ ਵੇਖਿਆ ਸਕੂਲ ਵਾਲਿਆਂ ਵੀ ਕਮੇਟੀ ਘਰੋਂ ਲੈ ਕੇ ਦਿੱਤਾ ਵਾ ਆਰਐਸਐਸ ਵਾਲਿਆਂ ਦਾ ਕੱਲ ਵੀ ਮੈਨੂੰ ਫੋਨ ਆਇਆ ਸੋਨੂੰ ਚੁਪੜੀਦਾ ਕਿ ਉਹਨਾਂ ਨੇ ਵੀ ਉੱਥੇ ਲਿਖੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ ਇਹੀ ਕਮੇਟੀ ਦਾ ਰੱਗ ਹੈ ਇਹੀ ਬੇਨਤੀ ਕਰਦੇ ਆਂ ਤੇ ਫਿਰ ਉਹਨਾਂ ਨੂੰ ਡੱਟ ਕੇ ਕਹਿੰਦੇ ਸਾਰੇ ਸ਼ਹਿਰ ਨਿਵਾਸੀ ਚੜਿਆ ਮਹੱਲਾ ਨਿਵਾਸੀ ਕਿ ਸਾਡੇ ਸ਼ਹਿਰ ਚ ਨਹੀਂ ਇਤ ਗਾਂਧੀ ਗਰਾਊਂਡ ਚ ਨਹੀਂ ਸਾਰੇ ਸ਼ਹਿਰ ਦੇ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ ਚਾਰ ਚਮਰੇ ਗੰਦ ਪਾਇਆ ਹੋਇਆ ਵਾ ਤੇ ਇੱਥੇ ਸਾਡੇ ਗਾਂਧੀ ਗਰਾਉਂਡ ਦੇ ਵਿੱਚ ਇੱਕ ਤੇ ਲੱਗੇ ਸਰਕਾਰੀ ਸਕੂਲ ਹੈ ਉੱਥੇ ਬੱਚੇ ਆਉਂਦੇ ਹਨ ਇੱਕ ਮੋਨੀ ਮੰਦਰ ਮੰਦਰ ਹੈ ਜਿੱਥੇ ਸਾਰੀ ਦੁਨੀਆ ਜਿਹੜੀ ਆ ਸਾਰੇ ਸਾਡਾ ਭੱਲਾ ਇੱਥੇ ਮੱਥਾ ਟੇਕਣ ਆਉਂਦਾ ਵਾ ਸਕੂਲ ਦੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਰੋ ਦੀ ਆਣ ਕੇ ਤੇ ਪੈ ਜਾਂਦੀ ਏ ਇੱਕੋ ਕੁੱਤੀ ਪੈਂਦੀ ਆ ਤੇ 15 20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ ਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਹੈ ਜੀ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਤੇ ਇਹਦਾ ਇਹਨਾਂ ਦਾ ਜੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ ਆ ਹੁਣੇ ਫਿਰ ਮੈਂ ਇੱਥੇ ਆਇਆ ਤੇ ਮੇਰੇ ਕੋ ਇੱਕ ਬੱਚਾ ਲੰਘਿਆ ਜੇ ਬੱਚੂ ਗੀਤਾ ਬੜੀ ਵਾਲਾ ਉਹ ਗਾਂਧੀ ਗਰਾਉਂਡ ਚ ਨੰਗੜ ਹੈ ਉਹਦਾ ਵੀ ਲੱਤ ਪਾੜ ਕੱਢੀ ਆਉਦੀ ਉਹਦਾ ਵੀ ਉੱਥੇ ਲਿਆ ਕੇ ਮੁੜ ਕੇ ਬਟੂ ਪ੍ਰਧਾਨ ਹੋਣਾ ਵਿਚਾਰਿਆ ਨੇ ਆਪ ਇਲਾਜ ਕੀਤਾ ਵਾ ਆਪ ਉਹਦਾ ਠੀਕਾ ਲਾ ਕੇ ਤੁਹਾਨੂੰ ਦਵਾਈ ਮਲਮ ਦੁਪੱਟੀ ਦੇ ਕੇ ਤੁਹਾਨੂੰ ਘਰ 돌ਾਇਆ ਵਾ ਤੇ ਅਸੀਂ ਵੇਖੋ ਕਿਹੜਾ ਸਟੈਪ ਤੋਂ ਇਹਨਾਂ ਦੇ ਖਿਲਾਫ ਇਹੋ ਜਿਹਾ ਨੇ ਬੇ ਜਾ ਕੇ ਮਜਾਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਇਹਨਾਂ ਤੇ ਲਾ ਕੇ ਮਜਾਰਾ ਕਰੀਏ ਜਾ ਕੇ ਇਹ ਤਾਂ ਹੀ ਨ ਜਾਮ ਲੱਗਾ ਜਾਵੇ ਕੁਛ ਲੱਗੇ ਇਸ ਤਰ੍ਹਾਂ ਤੇ ਵਿਚਾਰੇ ਗਰੀਬ ਬੱਚਾ ਨੂੰ ਕੱਟਦੇ ਰਹਿਣਗੇ ਕਹੇ ਪਰਸੋਂ ਚੋਅ ਦੇ ਇੱਕ ਸਕੂਲ ਦੇ ਬੱਚੇ ਨੂੰ ਕਟਿਆ ਉਹਦੀ ਮਾਂ ਰੋਂ ਰਹੀ ਸੀ ਵੀ ਮੇਰੇ ਕੋਲ ਪੈਸੇ ਲਾਜ ਦੋ ਕੇ ਪੈਸੇ ਐ ਨਹੀਂਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜਾਹਰਾ ਕਰਨੀ ਕੁਛ ਕਰ ਲਈ ਤੇ ਇਸ ਦਾ ਜੜਾ ਵਾ ਪੱਕਾ ਹਾਲਾ ਜੜਾ ਵਾ ਉਹ ਕੀਤਾ ਜਾਵੇ ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਭੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰੋਂ ਨਿਕਲਦੀਆਂ ਲੱਗੀਆਂ ਮੰਦਰੋਂ ਜਾਣ ਲੱਗੀਆਂ ਰਾਜ ਜਿਹੜਾ ਕੋ ਜਾਣਦਾ ਤੇ ਰਾਜ ਛੋਟੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹगिर ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਤੁੱਲੇ ਵਾੜ ਕੇ ਆਉਂਦੇ ਨੇ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਆਂ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ ਐ ਨਾ ਪਰ ਉਹਦੇ ਪਰ ਸਾਰੇ ਸਿਆਰ ਆਈ ਉਹਨੇ ਇਕੱਠਾ ਹੋ ਕੇ ਤੇ ਮੜਕੇ ਫਿਰ ਬਜਾਰਾ ਕੀਤਾ ਜਾ ਕੋਈ ਜਾਮ ਲਾਇਆ ਲਾਇਆ ਜਾਊਗਾ ਕੁਝ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਦਾ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ ਉਥੇ ਜਿਹੜੀ ਕੁੱਤੀ ਆ ਰੋਜ ਕੇ ਇਹਨੂੰ ਕਟਣ ਢੀ ਆ ਅੱਜ ਸੇਰੇ ਵੀ ਕਟਿਆ ਹੁਣ ਫੇਰ ਕਟਿਆ ਵਾ ਸਕੂਲੇ ਵੀ ਬੱਚੇ ਡਰਦੇ ਰਹ ਜਾਂਦੇ ਨਹੀਂ ਸਕੂਲ ਦੇ ਸਟਾਫ ਨੂੰ ਵੀ ਪਏ ਪਏ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਟਦੇ ਰਹ ਉਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਆ ਲੋਕੀ ਡਰਦੇ ਆਉਂਦੇ ਹੀ ਨਹੀਂਗੇ ਉਥੇ